ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਨੇ ਫਿਰ ਮਿੱਤਰੋ? ਅੱਜ ਦੀ ਵੀਡੀਓ ਹੈਗੀ ਆ ਜੀ, ਆਹ ਇੱਕ ਪਤਾ ਨਹੀਂ ਕੌਣ ਆ ਲੌਂਡਾ ਜਿਹਾ ਲੰਮੇ ਜਿਹੇ ਵਾਲਾਂ ਵਾਲਾ, ਲੁਧਿਆਣੇ ਦਾ, ਪਤਾ ਨਹੀਂ ਕਿੱਥੋਂ ਦਾ ਵਾ। ਐਵੇਂ ਚਾਰ ਵਿਊਆਂ ਦੇ ਮਾਰੇ, ਚੱਕਰਾਂ ਦੇ ਮਾਰੇ ਭਾਨੇ ਸਿੱਧੂ ਨੂੰ ਗਾਲਾਂ ਕੱਢੀ ਜਾਂਦਾ ਵਾ। ਕਹਿੰਦਾ ਵਾ ਕਿ ਅਖੇ ਭਾਨਾ ਸਿੱਧੂ।
ਹਾਂਜੀ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਵਿਸ਼ੂ ਲੁਧਿਆਣਾ। ਤੇ ਅੱਜ ਕੱਲ੍ਹ ਆਹ ਬੜਾ ਮੁੱਦਾ ਜਿਹਾ ਚੱਕਿਆ ਹੋਇਆ ਭਨਾ ਸਿੱਧੂ ਦਾ, ਹਨਾ। ਤੇ ਚਲੋ ਆਪਾਂ ਦਿਲੋਂ ਇੱਜ਼ਤ ਕਰੀਦੀ ਸੀ ਭਨਾ ਸਿੱਧੂ ਦੀ, ਵਧੀਆ ਬੰਦਾ ਲੱਗਦਾ ਸੀ ਆਪਾਂ ਨੂੰ ਕਿ ਚਲੋ ਆਵਾਜ਼ ਚੱਕਦਾ, ਸਰਕਾਰਾਂ ਖਿਲਾਫ ਬੋਲਦਾ, ਆਮ ਆਦਮੀ ਦੇ ਹੱਕ 'ਚ ਬੋਲਦਾ, ਹਨਾ। ਠੀਕ ਆ, ਵਧੀਆ ਬੰਦਾ ਲੱਗਦਾ ਸੀ ਆਪਾਂ ਨੂੰ। ਪਰ ਆ ਜਿਹੜੀ ਤੂੰ ਈਸਾਈ ਭਾਈਚਾਰੇ ਬਾਰੇ ਬੋਲ ਕੇ ਜਿਹੜੀ ਆ ਫੁੱਦੂ ਜਿਹੀ ਹਰਕਤ ਕੀਤੀ ਨਾ, ਇਹ ਤੂੰ ਬਹੁਤ ਗਲਤ ਕੀਤਾ। ਤੂੰ ਫੇਮਸ ਹੋਣ ਵਾਸਤੇ ਜਾਂ ਚਾਰ ਛਿੱਲੜਾਂ ਵਾਸਤੇ ਜਿਸ ਚੀਜ਼
ਐਸਸੀ ਭਾਈਚਾਰੇ ਨੂੰ ਕਹਿੰਦਾ ਕਿ ਐਸਸੀ ਭਾਈਚਾਰੇ ਨੂੰ ਤੂੰ ਭਨਾ ਸਿੱਧੂ ਚਾਰ ਵਿਊਆਂ ਮਾਰੇ ਕਹਿੰਦਾ ਕਿ ਤੂੰ ਬੋਲਦਾ ਪਿਆ। ਉਹ ਸਾਲਿਆ ਲੌਂਡਿਆ ਜਿਹਾ, ਤੂੰ ਭੈਣ ਚੋ ਦੇਖ ਕਿ ਤੂੰ ਮੇਰੇ ਖਿਆਲ ਨਾਲ ਚਾਰ ਵਿਊਆਂ ਦੇ ਮਾਰੇ ਤੂੰ ਭਾਨੇ ਸਿੱਧੂ ਨੂੰ ਬੋਲਦਾ ਪਿਆ। ਜਿਹਦੇ ਬਾਰੇ ਤੂੰ ਗੱਲ ਕਰਦਾ ਪਿਆ ਨਾ, ਉਹਨੂੰ ਵਿਊਆਂ ਦੀ ਕੋਈ ਲੋੜ ਨਹੀਂ ਗੀ।
ਹੱਕ ਨਹੀਂ ਬਣਦਾ ਕਿ ਤੂੰ ਸਾਰੇ ਈਸਾਈ ਭਾਈਚਾਰੇ ਬਾਰੇ ਬੋਲੇ ਕਿ ਹਾਂ ਜੀ, ਇਹ ਪੈਸੇ ਦੇ ਕੇ ਆਪਣੀ ਕਾਸਟ ਚੋਂ ਕਰਦੇ ਆ ਜਾਂ ਫਿਰ ਡਰਾਮੇ ਕਰਦੇ ਆ।
ਹੱਕ ਤਾਂ ਯਾਰ ਤੇਰੇ ਕੋਲ ਵੀ ਨਹੀਂ ਹੈਗਾ ਹੈਂ ਬਈ ਕਿਸੇ ਬਾਰੇ ਬੋਲਣ ਦਾ। ਜੇ ਉਹ ਬੋਲਦਾ ਵਾ ਤੇ ਉਹਨੇ ਮਾੜਾ ਚੰਗਾ ਤਾਂ ਨਹੀਂ ਕੁਛ ਕਹਿੰਦਾ। ਤੁਸੀਂ ਭੈਣ ਚੋ ਪਤਾ ਹੀ ਨਹੀਂ ਕੀ ਕੁਝ ਕਰਦੇ ਆ। ਜੇ ਤੁਸੀਂ ਨਹੀਂ ਪੈਸੇ ਦੇ ਕੇ ਕਰਦੇ ਤੁਹਾਡੇ ਸਮਾਜ 'ਚ, ਫੇਰ ਤੁਸੀਂ ਕਹੋ ਕਿੰਨੇ ਤੁਹਾਡੇ ਆ ਹੈਂ, ਉਹ ਹੱਥ ਜਿਹਾ ਲਾਉਂਦੇ ਆ, ਉਦੋਂ ਹੀ ਬੁੜੀਆਂ ਡਿੱਗਣ ਲੱਗ ਜਾਂਦੀਆਂ, ਕਿਤੇ ਕੁਝ ਕਰਦੀਆਂ ਵਾ। ਜੇ ਤੁਸੀਂ ਨਹੀਂ ਨਾਟਕ ਤੁਹਾਡੇ ਕਰਦੇ, ਫੇਰ ਤਾਂ ਤੁਸੀਂ ਗੱਲ ਕਰੋ ਨਾ, ਫੇਰ ਤੂੰ ਕਹਿ।
ਗਲਤ ਕੀਤਾ ਬਾਈ ਤੂੰ, ਤੇ ਤੂੰ ਇਦਾਂ ਨਹੀਂ ਬੋਲਣਾ ਚਾਹੀਦਾ। ਚੱਲ ਠੀਕ ਹੈ, ਆਪਾਂ ਮੰਨੀਦਾ ਕਿ 100 ਚੋਂ ਇੱਕ ਬੰਦਾ ਗਲਤ ਹੈ, ਹਨਾ। ਤੂੰ ਸਾਰੇ ਈਸਾਈ ਭਾਈਚਾਰੇ ਨੂੰ ਬੋਲਦਾ ਪਿਆ ਤੇ ਅੱਗੋਂ ਤੂੰ ਕਹਿੰਦਾ ਮੈਨੂੰ ਡਰ ਨਹੀਂ ਕਿਸੇ ਦਾ। ਮੇਰੇ ਪੁਤਲੇ ਜੇ ਪੁੱਤ ਅਸੀਂ ਆਈ ਤੇ ਆ ਜਾਈਏ ਨਾ, ਤੇ ਤੈਨੂੰ ਵੀ ਰੋਡ ਤੇ ਜਿੰਦਾ ਜਲਾ ਦਾਂਗੇ। ਐਡੀ ਤੂੰ ਵੱਡੀ ਤੋਪ ਨਹੀਂ, ਤੂੰ ਐਡਾ ਵੱਡਾ ਬਦਮਾਸ਼ ਨਹੀਂ, ਠੀਕ ਆ ਤੂੰ।
ਜਿੰਦਾ ਸਾੜਨ ਨੂੰ ਸਾਲਿਆ ਤੂੰ ਅਗਨੀ ਦੇਵਤਾ ਦਾ ਪੁੱਤ ਆ, ਹੈਂ? ਜਿੰਦਾ ਜਲਾ ਦਾਂਗੇ। ਜਿੰਦਾ ਜਲਾਉਣ ਨੂੰ ਤੁਸੀਂ ਭੈਣ ਚੋ ਉਹ ਗੱਲ ਹੋ ਗਈ। ਇਹੀ ਸਾਲਾ ਕੋਈ ਸਾਡੇ ਸਿੱਖਾਂ ਨੇ ਕਿਹਾ ਹੁੰਦਾ ਨਾ, ਤੇ ਹੁਣ ਨੂੰ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਉਹ ਮੇਰੇ ਤੋਂ ਹੁਣ ਗਾਲ ਨਾ ਕਢਾਓ, ਸਾਡੇ ਤੇ ਪਰਚੇ ਕਰ ਦੇਣੇ ਸੀ। ਹਾਂ, ਹੁਣ ਸਰਕਾਰਾਂ ਨੂੰ ਵੀ ਦਿਖਦਾ ਨਹੀਂ ਗਾ, ਹੈਂ, ਜਿੰਦਾ ਸਾੜ ਦੇਣਗੇ। ਜਿੰਦਾ ਸਾੜਨ ਨੂੰ ਤੂੰ ਸਾਲਿਆ ਸੂਰਜ ਦੇਵਤਾ ਦਾ ਪੁੱਤ ਆ, ਹੈਂ?
ਠੀਕ ਆ, ਤੇਰੇ ਤੋਂ ਡਰਦੇ ਹੋਣਗੇ, ਅਸੀਂ ਡਰਨ ਵਾਲਿਆਂ ਚੋਂ ਨਹੀਂ। ਤੇਰੇ ਵਰਗੇ ਬਥੇਰੇ ਭਜਾਏ ਆ ਤੇ ਭਜਾਵਾਂਗੇ, ਠੀਕ ਆ।
ਅਸੀਂ ਨਹੀਂ ਹੈਗੀ ਜਿੱਡੀ ਤੂੰ ਆਪਣੇ ਆਪ 'ਚ ਫੀਲਿੰਗਾਂ ਲੈਣਾ। ਤੂੰ ਫੇਮਸ ਹੋਣ ਵਾਸਤੇ ਇੱਕ ਈਸਾਈ ਭਾਈਚਾਰੇ ਨੂੰ ਇੱਦਾਂ ਬੋਲਦਾ ਪਿਆ, ਤੇਰੀ ਐਡੀ ਔਕਾਤ ਨਹੀਂ ਹੈਗੀ ਆ।
ਮਿਸਾਲ ਬਣ ਕੇ ਵਿਸ਼ਾਲ ਵਿਸ਼ੂ ਸਾਡੇ ਸਾਹਮਣੇ ਆਏ ਨੇ। ਇਹ ਬਹੁਤ ਵੱਡੀ ਮਿਸਾਲ ਹੈ। ਇਹਨਾਂ ਦੇ ਜਿਹੜੇ ਵਿਊ ਨੇ, ਉਹ ਵੀ 1.25 ਲੱਖ ਦੇ ਕਰੀਬ ਜਾ ਚੁੱਕੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਉਹ ਭਨਾ ਸਿੱਧੂ ਦਾ ਨੰਬਰ ਹੈ ਜਾਂ ਉਹ ਕਿਸੇ ਦਾ ਫੇਕ ਨੰਬਰ ਹੈ, ਉਸ ਨੰਬਰ ਦੇ ਉੱਤੋਂ ਇਹਨਾਂ ਨੂੰ ਸਵੇਰ ਦੇ ਪਹਿਲੇ ਟਾਈਮ ਦੇ ਉੱਤੇ ਬਹੁਤ ਸਾਰੀਆਂ ਗਾਲਾਂ ਕੱਢੀਆਂ ਗਈਆਂ। ਗਾਲਾਂ ਦੇ ਨਾਲ ਨਾਲ ਹੀ ਇਹਨਾਂ ਨੂੰ ਕਿਹਾ ਗਿਆ ਕਿ 12 ਵਜੇ ਤੱਕ ਉਹ ਡਿਲੀਟ ਕਰ ਦੇ, ਨਹੀਂ ਤਾਂ ਤੇਰੇ ਅੰਜਾਮ ਬਹੁਤ ਭੈੜੇ ਹੋਣਗੇ। ਵੀ ਇੱਥੇ ਤੱਕ ਵੀ ਉਹਨਾਂ ਨੇ
ਆਹ ਦੇਖ ਲਓ ਜੀ ਹੁਣ, ਹੈਂ, ਕਿੱਡਾ ਭੈਣ ਚੋ ਇਹਨਾਂ ਨੇ ਪੰਜਾਬ ਦੇ ਗੈਂਗਸਟਰ ਮਾੜੇ ਆ, ਜਿੱਡੀਆਂ ਇਹਨੂੰ ਟਰੋਫੀਆਂ ਨਾਲ ਸਨਮਾਨਿਤ ਕਰਦੇ ਫਿਰਦੇ ਆ। ਕੀ ਇਹਨੇ ਕੰਮ ਕੀਤਾ ਇਹੋ ਜਿਹਾ ਯਾਰ, ਹੈਂ? ਕਿੱਦਾਂ ਉਹਨੂੰ ਇਹਨਾਂ ਦੇ ਵੇਖ ਲਾ ਟਰੋਫੀਆਂ ਦਿੰਦੇ ਫਿਰਦੇ ਆ। ਇਹ ਭੈਣ ਚੋਦ ਇਹੀ ਚਾਰ ਵਿਊਆਂ ਕਰਕੇ, ਚਾਰਾਂ ਕਰਕੇ ਐਵੇਂ ਸਾਡੇ ਪੰਜਾਬੀਆਂ ਨੂੰ ਬੋਲਦੇ ਰਹਿਣਗੇ, ਕਰਦੇ ਰਹਿਣਗੇ। ਇਹਨਾਂ ਦੇ ਬਾਰੇ ਹੁਣ ਤੁਸੀਂ ਦੱਸੋ ਹੀ ਪੰਜਾਬ ਵਾਲਿਓ, ਕੀ ਕਰਨਾ ਚਾਹੀਦਾ ਵਾ। ਫਿਰ ਤੁਸੀਂ ਇਹਨੇ ਬੋਲਦੇ ਆ, ਕਰਦੇ ਆ। ਅਸੀਂ ਤਾਂ ਵੀਰੇ ਫਿਰ ਐਂ ਬੋਲਾਂਗੇ, ਜਿਹੜਾ ਕੋਈ ਸਾਡੇ ਵੀਰ ਭਰਾ ਨੂੰ ਜੇ ਸਾਡੇ ਪੰਜਾਬੀ ਨੂੰ ਮਾੜਾ ਬੋਲੂਗਾ, ਅਸੀਂ ਤਾਂ ਐਂ ਬੋਲਾਂਗੇ।
ਸਵੇਰੇ ਉੱਠੀਦਾ, ਚਾਹ ਦਾ ਗਲਾਸ ਨਹੀਂ ਹੱਥ 'ਚ ਫੜਿਆ ਹੁੰਦਾ, ਪਹਿਲਾਂ ਆ ਜਾਂਦਾ ਫੋਨ, ਤੈਨੂੰ ਮਾਰ ਦਾਂਗੇ, ਤੈਨੂੰ ਗੋਲੀ ਮਾਰ ਦਾਂਗੇ, ਤੈਨੂੰ ਐ।
ਉਹ ਸਾਲਿਆ, ਚੱਪਲਾਂ ਵਾਲਿਆਂ ਦੇ ਗੋਲੀਆਂ ਨਹੀਂ ਵੱਜਦੀਆਂ ਹੁੰਦੀਆਂ। ਤੂੰ ਹੈ ਹੀ ਚੱਪਲਾਂ ਵਾਲਾ ਵਾਂ, ਤੇਰੇ ਗੋਲੀ ਮਾਰ ਕੇ ਕਿੱਥੇ ਜਾਣਾ? ਅਸੀਂ ਪੈਸੇ ਖਰਾਬ ਕਰਨੇ ਆ ਗੋਲੀ ਦੇ, ਹੈਂ? ਸਾਲੀ ਇੱਕ ਤੀੜ ਨਾ ਹੋਵੇ। ਤੇ ਇਹਦੇ ਨਾਲ ਹੀ ਕੱਲ੍ਹ ਨੂੰ ਕਿਸੇ ਹੋਰ ਟੌਪਿਕ ਤੇ, ਕਿਸੇ ਹੋਰ ਕੰਜਰ ਤੇ, ਚਵਲ ਤੇ ਵੀਡੀਓ ਲਿਆਵਾਂਗੇ, ਜੋ ਕਿ ਉਹ ਪਖੰਡੀ ਬਾਬਿਆਂ ਤੇ ਵੀ, ਇਹਨਾਂ ਦਾ ਵੀ ਕਰਦੇ ਆ ਲੋਟ। ਤੇ ਮੇਰੇ ਸਾਲੇ ਮਹੰਤਾਂ ਵਾਂਗੂ ਨੱਚਦੇ ਆ ਇਹ ਪੰਜਾਬ 'ਚ, ਇਹਨਾਂ ਨੇ ਗੰਦ ਪਾਇਆ ਮੇਰੇ ਸਾਲਿਆਂ ਨੇ। ਕੋਈ ਨਹੀਂ, ਕਰਾਂਗੇ ਲੋਟ। ਚਲੋ ਜੀ, ਹੁਣ ਇਹਦੇ ਨਾਲ ਹੀ ਵੀਡੀਓ ਖਤਮ ਕਰਦੇ ਆਂ। ਤੇ ਤੁਸੀਂ ਆਪਦੀ ਰਾਏ ਸਲਾਹ ਕਮੈਂਟਾਂ 'ਚ ਦੱਸਿਓ ਕਿ ਕੀ ਇਹਦੇ ਨਾਲ ਚਾਹੀਦਾ ਵਾ, ਕੀ ਹੋਣਾ ਚਾਹੀਦਾ ਵਾ, ਜਿਵੇਂ ਇਹ ਕਰਦੇ ਆ। ਅਸੀਂ ਤਾਂ ਪਰ ਮਾੜਾ ਨਹੀਂ ਕਹਿੰਦੇ ਕਿਸੇ ਦੇ ਧਰਮ ਨੂੰ। ਸਾਡੇ ਤਾਂ ਗੁਰੂਆਂ ਨੇ ਕਿਹਾ ਹੀ ਨਹੀਂ ਗਾ ਕਿ ਕਿਸੇ ਦੇ ਧਰਮ ਨੂੰ ਮਾੜਾ ਕਹੋ। ਅਸੀਂ ਤਾਂ ਸਭ ਨੂੰ ਬਸ ਏਕ ਬਰਾਬਰ ਸਮਝੀਦਾ ਬਈ। ਚਲੋ ਠੀਕ ਹੈ ਜੀ, ਧੰਨਵਾਦ, ਮਿਹਰਬਾਨੀ। ਤੇ ਆਪਦੀ ਰਾਏ ਸਲਾਹ ਕਮੈਂਟਾਂ ਦੇ ਵਿੱਚ ਦੱਸਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਜੋ ਕਿ ਇਹਨਾਂ ਤੱਕ ਵੀਡੀਓ ਪਹੁੰਚ ਸਕੇ, ਪਤਾ ਲੱਗ ਸਕੇ।